ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਚੱਲ ਰਹੀ ਹੈ। ਆਸਾ ਰਾਗ ਦੇ ਵਿੱਚ ਭਗਤ ਜੀ ਦੇ ਸਤਾਈ ਸ਼ਬਦ ਸੰਪੂਰਨ ਹੋਏ ਹਨ। ਆਓ ਭਾਈ ਅਗਲਾ ਸ਼ਬਦ ਚਾਰ ਸੌ ਤਿਰਾਸੀ ਅੰਗ ਤੇ ਭਗਤ ਜੀ ਆਰੰਭ ਕਰਦੇ ਹਨ ਜੀ। ਆਸਾ ਜੋ ਮੈਂ ਰੂਪ ਕੀਏ ਬਹੁ ਤੇਰੇ, ਅਬ ਫੁਨ ਰੂਪ ਨਾ ਹੋਈ। ਤਾਗਾ ਤੰਤ ਸਾਜ ਸਭ ਥਾਕਾ, ਰਾਮ ਨਾਮ ਬਸ ਹੋਈ। ਧੰਨ ਧੰਨ ਭਗਤ ਕਬੀਰ ਸਾਹਿਬ ਜੀਓ, ਇਸ ਸ਼ਬਦ ਦੀਆਂ ਪੰਕਤੀਆਂ ਵਿੱਚ ਆਪਣੀ ਰਸਨਾ ਤੋਂ ਬਚਨ ਕਰਦੇ ਹਨ। ਉਹ ਜੁੜਨ ਤੋਂ ਪਹਿਲੀ ਅਵਸਥਾ ਦੀ ਜਿੱਥੇ ਗੱਲ ਕਰਦੇ ਹਨ ਭਗਤ ਜੀ ਕਿ ਜਿੰਨਾ ਚਿਰ ਉਹ ਪਰਮਾਤਮਾ ਨਾਲ ਮੇਲ ਨਹੀਂ ਸੀ, ਓਨਾ ਚਿਰ ਕੈਸੀ ਅਵਸਥਾ ਸੀ। ਪਰ ਜਦੋਂ ਦਾ ਮੇਲ ਹੋਇਆ, ਉਹ ਮਾਲਕ ਦੇ ਨਾਲ ਮਿਲਾਪ ਹੋ ਗਿਆ ਤੇ ਭਗਤ ਜੀ ਕਹਿੰਦੇ ਉਸ ਤੋਂ ਬਾਅਦ ਕੈਸੀ ਅਵਸਥਾ ਹੈ। ਤੇ ਬਾਣੀ ਦੇ ਵਿੱਚ ਬਚਨ ਕਈ ਜਗ੍ਹਾ ਤੇ ਭਗਤ ਜੀ ਦੇ ਬਚਨ ਸਤਿਗੁਰਾਂ ਦੇ ਬਚਨ ਹਨ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗਮ ਜੈਸੇ ਲਹਿਰ ਮੈਂ ਉਦਤ, ਜਲ ਕੇਵਲ ਜਲ ਮਾਹੀ। ਉੱਥੇ ਵੀ ਭਗਤ ਜੀ ਬਚਨ ਕਰਦੇ ਹਨ, ਕਹਿੰਦੇ ਜਿੰਨਾ ਚਿਰ ਤੂੰ ਨਹੀਂ ਸੀ ਦਿਖਦਾ, ਅਗਿਆਨਤਾ ਦੀ ਅੰਧੇਰ ਕੁੱਪ ਅੰਨ੍ਹਾਪਣ ਸੀ, ਓਨਾ ਚਿਰ ਹਿੰਗਤਾ ਦੇ ਵਿੱਚ ਤੂੰ ਨਜ਼ਰ ਨਹੀਂ ਸੀ ਆਉਂਦਾ। ਜਬ ਹਮ ਹੋਤੇ, ਉਹਨੂੰ ਆਪਣਾ ਆਪ ਹੀ ਸਮਝਦੇ ਸੀ।
ਮੈਂ ਸਭ ਕੁਛ ਹੈ, ਓਨਾ ਚਿਰ ਭਗਤ ਜੀ ਕਹਿੰਦੇ ਤੇਰਾ ਸਰੂਪ ਨਜ਼ਰ ਨਹੀਂ ਸੀ ਆਉਂਦਾ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਭਗਤ ਜੀ ਕਹਿੰਦੇ ਹੁਣ ਤੁਸੀਂ ਤੁਸੀਂ ਨਜ਼ਰ ਆਉਂਦੇ ਹੋ। ਕਹਿੰਦੇ ਹੁਣ ਮੇਰੀ ਹਸਤੀ ਸੀ ਜਿਹੜੀ ਮੈਂ ਸੀ, ਖਤਮ ਹੋ ਗਈ। ਕਹਿੰਦੇ ਹੁਣ ਸਤਿਗੁਰੂ ਜੀ ਉਹ, ਪਰਮੇਸ਼ਰ ਜੀ ਉਹ, ਠਾਕੁਰ ਜੀ ਉਹ, ਤੁਸੀਂ ਹਰ ਜੀਵ ਦੇ ਵਿੱਚ ਨਜ਼ਰ ਆਉਂਦੇ ਹੋ। ਇੱਥੇ ਵੀ ਭਗਤ ਜੀ ਬਚਨ ਕਰਦੇ ਹਨ, ਜਬ ਮੈਂ ਜਿਉ ਮੈਂ ਰੂਪ ਕੀਏ ਬੋ ਤੇਰੇ, ਅਬ ਫੁਨ ਰੂਪ ਨਾ ਹੋਈ। ਕਹਿੰਦੇ ਭਗਤ ਜੀ ਪਹਿਲੋਂ ਮੈਂ ਕਈ ਜਨਮ ਪਾ ਚੁੱਕਾ ਹਾਂ, ਧਾਰ ਚੁੱਕਾ ਹਾਂ। ਇਸ ਤਰ੍ਹਾਂ ਭਗਤ ਰਵਿਦਾਸ ਜੀ ਕਹਿੰਦੇ ਹਨ, ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹੇ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਉੱਥੇ ਇੱਕ ਵੀ ਰਵਿਦਾਸ ਜੀ ਕਹਿ ਰਹੇ ਹਨ, ਕਹਿੰਦੇ ਬੜੇ ਜਨਮਾਂ ਦਾ ਵਿਛੋੜਾ ਪਿਆ ਸੀ, ਕਹਿੰਦੇ ਹੁਣ ਕਿਰਪਾ ਕਰਦੇ ਹੁਣ ਵਿਛੋੜਾ ਨਾ ਪਏ, ਜੇ ਹੁਣ ਵਿਛੜ ਗਏ ਫੇਰ ਕਈ ਜਨਮ ਵਿਛੋੜਾ ਪੈ ਜਾਣਾ। ਇੱਥੇ ਕਬੀਰ ਸਾਹਿਬ ਜੀ ਕਹਿੰਦੇ ਨੇ, ਕਹਿੰਦੇ ਪਹਿਲੋਂ ਮੈਂ ਕਈ ਰੂਪ ਕਈ ਸਰੀਰ ਧਾਰਨ ਕਰ ਚੁੱਕਾ ਹਾਂ, ਕਈ ਜੂਨਾਂ ਦੇ ਵਿੱਚ ਮੈਂ ਸਰੀਰ ਧਾਰਨ ਕੀਤੇ, ਕਈ ਜਨਮ ਭਏ ਪੀਟ ਪਤੰਗਾ, ਕਈ ਜਨਮ ਪੰਖੀ ਸਰਪ ਹੋਇਓ। ਅਨੇਕਾਂ ਹੀ ਜੂਨਾਂ ਦੇ ਵਿੱਚ ਭਗਤ ਜੀ ਕਹਿੰਦੇ ਰਹਿ ਚੁੱਕਿਆ ਹਾਂ, ਕਹਿੰਦੇ ਅਨੇਕਾਂ ਹੀ ਰੂਪ ਦੇਖ ਚੁੱਕਿਆ, ਪਰ ਮਾਲਕਾ ਹੁਣ ਮਨ ਚਾਹੁੰਦਾ ਕਿ ਤੁਸੀਂ ਪ੍ਰਾਪਤ ਹੋ ਜਾਓ, ਅਬ ਹੁਣ ਰੂਪ ਨਾ ਹੋਈ, ਹੁਣ ਤੈਨੂੰ ਪਾ ਲਿਆ, ਹੁਣ ਪ੍ਰਾਪਤੀ ਹੋ ਗਈ, ਹੁਣ ਮੈਂ ਇਸ ਬੰਧਨਾਂ ਵਿੱਚ ਨਹੀਂ ਪਵਾਂਗਾ। ਭਗਤ ਜੀ ਕਹਿੰਦੇ ਹੁਣ ਉਸ ਜੂਨਾਂ ਤੋਂ, ਜੰਮਣ ਮਰਨ ਤੋਂ ਖਹਿੜਾ ਛੁੱਟ ਗਿਆ। ਤਾਗਾ ਤੰਤ ਸਾਜ ਸਭ ਥਾਕਾ, ਰਾਮ ਨਾਮ ਬਸ ਹੋਈ। ਭਗਤ ਜੀ ਕਹਿੰਦੇ ਜਿਹੜੀ ਹਿੰਗਤਾ ਦਾ, ਜਿਹੜਾ ਮਮਤਾ ਦਾ ਮੋਹ ਦਾ ਧਾਗਾ ਸੀ, ਕਹਿੰਦੇ ਉਹ ਟੁੱਟ ਗਿਆ। ਧਾਗਾ ਤੰਤ ਤੰਦ ਸੀ ਜਿਹੜੀ, ਉਹ ਤਾਰ ਸੀ ਜਿਹੜੀ ਉਧਰੋਂ ਮੋਹ ਦੀ, ਉਹ ਟੁੱਟ ਗਈ ਹੈ। ਭਗਤ ਜੀ ਕਹਿੰਦੇ ਕਹਿੰਦੇ ਧਾਗਾ ਤੰਤ ਸਾਜ ਜਿਹੜਾ ਹਿਰਦੇ ਦੇ ਵਿੱਚੋਂ ਸੰਸਾਰ ਦੇ ਸਾਜ਼ ਵੱਜਦੇ ਸੀ ਨਾ, ਮੋਹ ਦੀਆਂ ਤੰਦਾਂ ਜਿਹੜੀਆਂ ਸੀ ਉਹ ਟੁੱਟ ਗਈਆਂ, ਧਾਗਾ ਟੁੱਟ ਗਿਆ। ਭਗਤ ਜੀ ਕਹਿੰਦੇ ਇਹ ਤਾਰ ਟੁੱਟ ਗਈ, ਇਹ ਸਾਜ਼ ਸਭ ਥਾਕਾ। ਕਹਿੰਦੇ ਜਿਹੜੇ ਬਾਹਰੋਂ ਕੰਨਾਂ 'ਚ ਸਾਜ਼ ਵੱਜਦੇ ਸੀ ਮਮਤਾ ਦੇ, ਮੋਹ ਦੇ, ਤ੍ਰਿਸ਼ਨਾ ਦੇ, ਭਗਤ ਜੀ ਕਹਿੰਦੇ ਉਹ ਖੱਕ ਤੋਂ ਭਾਵ ਕੀ ਖਤਮ ਹੋ ਗਿਆ। ਰਾਮ ਨਾਮ ਬਸ ਹੋਈ। ਕਹਿੰਦੇ ਹੁਣ ਤਾਂ ਰਮੇ ਹੋਏ ਰਾਮ ਦੇ ਨਾਮ ਦੇ ਵਿੱਚ ਹੀ ਮਨ ਜੁੜ ਚੁੱਕਾ, ਮਨ ਲੀਨ ਹੋ ਚੁੱਕਾ। ਅਬ ਮੋਏ ਨਾਚਨੋ ਨਾ ਆਵੈ, ਮੇਰਾ ਮਨ ਮੰਦਰੀਆਂ ਨਾ ਬਜਾਵੈ।
ਭਗਤ ਜੀ ਕਹਿੰਦੇ ਹੁਣ ਉਹ ਨੱਚਣਾ ਟੱਪਣਾ ਖਤਮ ਹੋ ਚੁੱਕਾ, ਜਿਹੜਾ ਮਾਇਆ ਦਾ ਨਾਚ ਸੀ ਨਾ, ਅਬ ਮੋਏ ਨਾਚਨੋ ਨਾ ਆਵੈ। ਭਗਤ ਜੀ ਕਹਿੰਦੇ ਹੁਣ ਮੈਨੂੰ ਉਹ ਨੱਚਣਾ ਨਹੀਂ ਆਉਂਦਾ ਜਿਹੜਾ ਪਹਿਲੋਂ ਮੈਂ ਨਾਚ ਨੱਚਦਾ ਸੀ, ਮਾਇਆ ਦੇ ਬੰਧਨਾਂ ਦੇ ਵਿੱਚ ਪਿਆ ਸੰਸਾਰੀ ਨਾਚ ਨਿਰਤਕਾਰੀ ਕਰਦਾ ਸੀ, ਮਾਇਆ ਦੇ ਪਿੱਛੇ ਅਸੀਂ ਨਾਚ ਹੀ ਨੱਚਦੇ ਹਾਂ ਸਾਰੀ ਜ਼ਿੰਦਗੀ ਪਿਆਰਿਓ। ਇਹ ਮਾਇਆ ਮਮਤਾ ਮੋਹਣੀ ਹੈ ਜਿਹੜੀ ਇਹ ਖਾ ਜਾਂਦੀ ਹੈ ਮਨੁੱਖ ਨੂੰ। ਇਹ ਸੰਸਾਰੀ ਫੁਰਨਿਆਂ ਦੇ ਨਾਚ ਅੱਗੇ ਮਨ ਜਿਹੜਾ ਉਹ ਭੱਜਦਾ, ਦੇਖੋ ਸਰੀਰ ਜਿਹੜਾ ਉਹ ਟੱਪਦਾ ਰਹਿੰਦਾ ਸਾਰਾ ਦਿਨ ਫੁਰਨਿਆਂ ਦੀ ਪੂਰਤੀ ਵਾਸਤੇ। ਤੇ ਭਗਤ ਜੀ ਕਹਿੰਦੇ ਹੁਣ ਉਹ ਲਹਿ ਕੇ ਖਤਮ ਹੋ ਗਿਆ, ਉਹ ਇਹ ਨਾਚਣੋਂ ਨਾ ਆਵੇ। ਭਗਤ ਜੀ ਕਹਿੰਦੇ ਹੁਣ ਮੈਨੂੰ ਉਹ ਨੱਚਣਾ ਨਹੀਂ ਹੁੰਦਾ। ਮੇਰਾ ਮਨ ਮੰਦਲੀਆਂ ਨਾ ਵਜਾਵੇ। ਮੰਦਲੀਆਂ ਤੋਂ ਭਾਵ ਢੋਲਕ। ਭਗਤ ਜੀ ਕਹਿੰਦੇ ਉਹ ਜਿਹੜੀ ਮਨ ਢੋਲਕੀ ਵਜਾਉਂਦਾ ਸੀ ਨਾ ਮਾਇਆ ਮਮਤਾ ਦੀ, ਉਹ ਢੋਲਕ ਦੀ ਆਵਾਜ਼ ਖਤਮ ਹੋ ਗਈ ਹੈ, ਉਹ ਢੋਲਕ ਵਜਾਣੀ ਬੰਦ ਹੋ ਗਈ ਹੈ। ਮਨ ਮੇਰਾ ਮਨ ਮੰਦਲੀਆਂ ਨਾ ਵਜਾਵੇ, ਕਹਿੰਦੇ ਹੁਣ ਨਹੀਂ ਉਹ ਆਵਾਜ਼ ਹੁੰਦੀ, ਹੁਣ ਉਹ ਢੋਲਕ ਨਹੀਂ ਵੱਜਣਾ ਕਰਦੀ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਨੇ, ਕਾਮ ਕ੍ਰੋਧ ਮਾਇਆ ਲੈ ਜਾਰੀ, ਤ੍ਰਿਸ਼ਨਾ ਗਾਗਰ ਫੁੱਟੀ। ਵਿਸ਼ਰਾਮ ਦੇ ਕੇ ਭਗਤ ਜੀ ਅਗਲਾ ਪਦ ਆਰੰਭ ਕਰਦੇ ਹਨ। ਫਿਰ ਕੇਂਦਰੀ ਭਗਤ ਜੀ ਸਾਨੂੰ ਉਦਾਹਰਣ ਦੇ ਕੇ ਸਮਝਾਉਂਦੇ ਨੇ, ਕਾਮ ਕ੍ਰੋਧ ਮਾਇਆ ਲੈ ਜਾਰੀ। ਕਹਿੰਦੇ ਜਿਹੜੇ ਕਾਮ ਦਾ ਚੋਲਾ ਪਾਇਆ ਹੋਇਆ ਸੀ ਨਾ, ਉਹ ਘਸ ਗਿਆ। ਭਗਤ ਜੀ ਕਹਿੰਦੇ ਕਾਮ ਕ੍ਰੋਧ ਮਾਇਆ ਲੈ ਜਾਰੀ, ਕਹਿੰਦੇ ਉਹਦੇ ਨਾਲ ਸਾਡੀ ਲਿਵ ਸੀ ਨਾ ਜਾਰੀ ਸੀ, ਕਾਮ ਵਾਸ਼ਨਾ ਦੇ ਨਾਲ ਰੋਧ ਸੀ ਸਾਡੇ ਅੰਦਰ, ਮਾਇਆ ਦੀ ਲਿਵ ਸੀ, ਉਹ ਛੁੱਟ ਗਈ। ਭਗਤ ਜੀ ਕਹਿੰਦੇ ਉਹ ਲਹਿ ਗਈ, ਖਤਮ ਹੋ ਗਈ। ਕਾਮ ਕ੍ਰੋਧ ਮਾਇਆ ਲੈ ਜਾਰੀ, ਤ੍ਰਿਸ਼ਨਾ ਗਾਗਰ ਫੁੱਟੀ। ਭਗਤ ਜੀ ਕਹਿੰਦੇ ਅੰਦਰ ਜਿਹੜੀ ਤ੍ਰਿਸ਼ਨਾ ਦੀ ਗਾਗਰ ਸੀ ਨਾ, ਉਹ ਫੁੱਟ ਗਈ ਹੈ, ਹਵਾ ਕੀ ਖਤਮ ਹੋ ਗਈ ਹੈ, ਹਿਰਦੇ ਵਿੱਚੋਂ ਤ੍ਰਿਸ਼ਨਾ ਖਤਮ ਕਰਤੀ ਮਹਾਰਾਜ ਨੇ। ਕਾਮ ਚੋਲਣਾ ਭਇਆ ਹੈ ਪੁਰਾਣਾ, ਗਿਆ ਭਰਮ ਸਭ ਛੁੱਟੀ। ਕਹਿੰਦੇ ਚੋਲਾ ਜਿਹੜਾ ਸੀ ਘਸ ਗਿਆ, ਪੁਰਾਣਾ ਹੋ ਗਿਆ, ਪਾਟ ਗਿਆ। ਇਹਦੇ ਕਾਮ ਵਾਸ਼ਨਾ ਜਿਹੜੀ ਖਤਮ ਹੋ ਗਈ ਹੈ। ਇਹ ਮਾਲ ਭਗਤ ਜੀ ਕਹਿੰਦੇ ਹੁਣ ਗਿਆ ਭਰਮ ਛੁੱਟੀ, ਕਹਿੰਦੇ ਛੁੱਟ ਗਿਆ ਇਸ ਤੋਂ ਖਹਿੜਾ, ਭਰਮ ਦਾ ਜਿਹੜਾ ਸੀ ਨਿਬੇੜਾ ਹੋ ਗਿਆ, ਜਿਹੜਾ ਹਿਰਦੇ ਵਿੱਚ ਭਰਮ ਪੈਦਾ ਹੁੰਦਾ ਸੀ ਵਾਰ-ਵਾਰ। ਤੇ ਭਗਤ ਜੀ ਕਹਿੰਦੇ ਕਾਮ ਚੋਲਣਾ ਭਇਆ ਪੁਰਾਣਾ, ਗਿਆ ਭਰਮ ਸਭ ਛੁੱਟੀ। ਕਹਿੰਦੇ ਇਹਦੇ ਤੋਂ ਖਹਿੜਾ ਛੁੱਟ ਗਿਆ ਹੁਣ। ਸਰਬ ਭੂਤ ਏਕੇ ਕਰ ਜਾਣਿਆ, ਚੁੱਕੇ ਬਾਦ ਵਿਵਾਦਾ। ਸਰਬ ਭੂਤ ਸਾਰੀਆਂ ਚੀਜ਼ਾਂ ਵਿੱਚ, ਸਾਰੇ ਜੀਵਾਂ ਦੇ ਵਿੱਚ ਇੱਕੋ ਲਿਖਦਾ ਹੁਣ। ਭਗਤ ਜੀ ਕਹਿੰਦੇ ਸਰਬ ਭੂਤ ਏਕੈ ਕਰ ਜਾਣਿਆ, ਹੁਣ ਇੱਕੋ ਨੂੰ ਜਾਣ ਲਿਆ ਸਾਰਿਆਂ ਦੇ ਵਿੱਚ। ਪਹਿਲੋਂ ਸਾਨੂੰ ਅਲੱਗ-ਅਲੱਗ ਜਾਪਦਾ, ਹੁਣ ਜਾਪਦਾ ਨਾ, ਹਿੰਗਤਾ ਕਰਦੇ ਹਾਂ ਅਸੀਂ ਇੱਕ ਦੂਜੇ ਨਾਲ ਵੈਰ।
ਵੈਰ ਵਿਰੋਧ ਕਰਦੇ ਹਾਂ, ਉਹ ਹਿੰਗਤਾ ਹੀ ਹੈ ਮਨ ਦੇ ਵਿੱਚ, ਪਾਪ ਹੈ ਹਿਰਦੇ ਦੇ ਵਿੱਚ। ਇਸ ਕਰਕੇ ਹਿੰਗਤਾ ਸਾਡੀ ਆਪਸ ਦੇ ਵਿੱਚ, ਵੈਰ ਵਿਰੋਧ ਹਨ, ਆਪਸ ਵਿੱਚ ਈਰਖਾ ਹੈ। ਭਗਤ ਜੀ ਕਹਿੰਦੇ ਲੈ ਗਈ, ਖਤਮ ਹੋ ਗਈ। ਕਹਿੰਦੇ ਸਰਬ ਭੂਤ ਏਕੈ ਕਰ ਜਾਣਿਆ, ਕਹਿੰਦੇ ਉਹ ਪਰਮਾਤਮਾ ਨੂੰ ਇੱਕੋ ਕਰਕੇ ਸਾਰਿਆਂ ਵਿੱਚ ਜਾਣ ਲਿਆ। ਹੁਣ ਨਾ ਕੋ ਵੈਰੀ ਨਹੀਂ ਬਗਾਨਾ, ਸਗਲ ਸੰਗ ਹਮ ਕੋ ਬਨ ਆਈ। ਭਗਤ ਜੀ ਕਹਿੰਦੇ ਹੁਣ ਤਾਂ ਵੈਰੀ ਜਾਪਦਾ ਹੀ ਨਹੀਂ, ਕਨ੍ਹਈਆ ਬਿਰਤੀ ਬਣ ਗਈ, ਭਾਈ ਕਨ੍ਹਈਆ ਜੀ ਦੀ ਬਿਰਤੀ ਵਰਗੀ ਬਿਰਤੀ ਹੋ ਗਈ। ਇਹ ਉਹਨਾਂ ਦੀ ਬਿਰਤੀ ਸੀ ਨਾ, ਉਹ ਪੜ੍ਹਦੇ ਰਹਿੰਦੇ ਸੀ, ਨਾ ਕੋ ਵੈਰੀ ਨਹੀਂ ਬਗਾਨਾ, ਸਗਲ ਸੰਗ ਹਮ ਕੋ ਬਨ ਆਈ। ਜਦੋਂ ਸ਼ਿਕਾਇਤ ਕੀਤੀ ਨਾ ਸਿੰਘਾਂ ਨੇ ਜਾ ਕੇ ਮਹਾਰਾਜ ਅੱਗੇ, ਕਹਿੰਦੇ ਮਹਾਰਾਜ ਭਾਈ ਕਨ੍ਹਈਆ ਜੀ ਤਾਂ ਦੁਸ਼ਮਣਾਂ ਨੂੰ ਪਾਣੀ ਪਿਆ ਰਹੇ ਨੇ, ਮਸ਼ਕ ਚੁੱਕੀ ਹੋਈ ਆ ਮੋਢੇ ਤੇ ਕੱਛ 'ਚ ਮਸ਼ਕ ਲਈ ਆ ਉਹਨਾਂ ਨੇ, ਪਾਣੀ ਪਈ ਜਾ ਰਹੇ। ਜਦੋਂ ਜੰਗ ਖਤਮ ਹੋਇਆ ਉਹ ਕੀ ਕਰਦੇ ਸੀ, ਜਲ ਪਿਆਉਂਦੇ ਸੀ ਦੁਸ਼ਮਣਾਂ ਨੂੰ ਵੀ ਸਾਰਿਆਂ ਨੂੰ। ਤੇ ਅਸੀਂ ਮਾਰਦੇ ਆ ਮਹਾਰਾਜ, ਇਹ ਫੱਟੜਾਂ ਨੂੰ ਪਾਣੀ ਪਿਆ ਪਿਆ ਕੇ ਜਿੰਦੇ ਕਰੀ ਜਾਂਦੇ ਹਨ। ਤੇ ਜਾ ਕੇ ਸ਼ਿਕਾਇਤ ਕੀਤੀ ਪਾਤਸ਼ਾਹ ਜੀ ਦੀ ਅੱਗੇ, ਸਤਿਗੁਰਾਂ ਦੇ ਅੱਗੇ ਸਿੰਘਾਂ ਨੇ ਸ਼ਿਕਾਇਤ ਕਰਤੀ। ਤੇ ਮਹਾਰਾਜ ਜੀ ਕਹਿੰਦੇ ਬੁਲਾਓ ਭਾਈ ਭਾਈ ਕਨ੍ਹਈਆ ਜੀ ਨੂੰ। ਤੇ ਜਦੋਂ ਬੁਲਾਇਆ ਸਾਹਮਣੇ ਮਹਾਰਾਜ ਦੇ ਭਾਈ ਕਨ੍ਹਈਆ ਜੀ ਦੇ ਹੱਥ ਜੁੜੇ ਹੋਏ ਹਨ ਨਿਮਰਤਾ ਦੇ ਨਾਲ। ਤੇ ਸਤਿਗੁਰਾਂ ਜੀ ਨੇ ਹੱਸ ਕੇ ਕਿਹਾ, ਭਾਈ ਸਿੰਘਾਂ ਦੀ ਸ਼ਿਕਾਇਤ ਏ ਵੀ ਤੂੰ ਦੁਸ਼ਮਣਾਂ ਨੂੰ ਪਾਣੀ ਪਿਆਨਾ, ਕੀ ਗੱਲ ਹੈ? ਤੇ ਭਾਈ ਕਨ੍ਹਈਆ ਜੀ ਚਰਨਾਂ ਤੇ ਨਿਭ ਕੇ ਕਹਿੰਦੇ, ਮਹਾਰਾਜ ਜੀ ਨਾ ਕੋ ਵੈਰੀ ਨਹੀਂ ਬਗਾਨਾ, ਸਗਲ ਬਨ ਹਮ ਕੋ ਬਨ, ਸਗਲ ਸੰਗ ਹਮ ਕੋ ਬਨ ਆਈ। ਤੇ ਮਹਾਰਾਜ ਜੀ ਹੱਸ ਪਏ, ਕਹਿੰਦੇ ਮਹਾਰਾਜ ਜਿੱਦਣ ਦਾ ਤੁਹਾਡੇ ਨਾਲ ਪ੍ਰੇਮ ਬਣਿਆ, ਰਿਸ਼ਤਾ ਬਣਿਆ, ਮੈਨੂੰ ਤਾਂ ਕੋਈ ਵੈਰੀ ਦਿਖਦਾ ਹੀ ਨਹੀਂ, ਕੋਈ ਦੁਸ਼ਮਣ ਨਜ਼ਰ ਨਹੀਂ ਆਉਂਦਾ। ਮਹਾਰਾਜ ਜੀ ਤੁਸੀਂ ਕਿਰਪਾ ਐਸੀ ਕਰਤੀ, ਕਹਿੰਦੇ ਹੁਣ ਤੁਹਾਡਾ ਹੀ ਸਰੂਪ ਹਰ ਜੀਵ ਦੇ ਵਿੱਚ ਨਜ਼ਰ ਆਉਂਦਾ, ਕਿਹਨੂੰ ਵੈਰੀ ਸਮਝਾਂ, ਕਿਹਨੂੰ ਮਿੱਤਰ ਸਮਝਾਂ। ਮਹਾਰਾਜ ਜੀ ਸਾਹਮਣੇ ਪਏ ਜਿੰਨੇ ਦਿਖਦੇ ਹਨ ਮੈਨੂੰ ਤਾਂ ਸਾਡਾ ਸਰੂਪ ਹੀ ਨਜ਼ਰ ਆਉਂਦਾ, ਇਸ ਕਰਕੇ ਮੈਨੂੰ ਕੋਈ ਨਜ਼ਰ ਹੀ ਨਹੀਂ ਦੂਜਾ ਆਉਂਦਾ, ਦੂਈ ਖਤਮ ਹੋ ਗਈ ਹੈ, ਇਸ ਕਰਕੇ ਮੈਂ ਪਛਾਣ ਨਹੀਂ ਸਕਦਾ, ਮੈਂ ਸਾਰਿਆਂ ਨੂੰ ਹੀ ਜਲ ਪਿਆ ਰਿਹਾ। ਦੇਖੋ ਮਹਾਰਾਜ ਜੀ ਕਹਿੰਦੇ ਸਿੰਘੋ ਦੇਖੋ ਕੈਸੀ ਬਿਰਤੀ ਹੈ ਭਾਈ ਜੀ। ਤੇ ਮਹਾਰਾਜ ਜੀ ਹੱਸ ਪਏ, ਬੜਾ ਖੁਸ਼ ਹੋਏ, ਗਲ ਦੇ ਨਾਲ ਲਾਇਆ ਭਾਈ ਕਨ੍ਹਈਆ ਜੀ ਨੂੰ, ਪ੍ਰੇਮ ਕੀਤਾ। ਕਹਿੰਦੇ ਭਾਈ ਤੁਹਾਡੀ ਵੀ ਬਿਰਤੀ ਐਵੇਂ ਦੀ ਹੋਣੀ ਚਾਹੀਦੀ ਹੈ, ਜਿਨ੍ਹਾਂ ਨੂੰ ਪਰਮਾਤਮਾ ਹਰ ਕਣ ਕਣ ਦੇ ਵਿੱਚ ਨਜ਼ਰ ਆਉਂਦਾ। ਕਹਿੰਦੇ ਉੱਥੇ ਫਿਰ ਵੈਰ ਵਿਰੋਧ, ਈਰਖਾ, ਧਰਮਾਂ ਦੀ, ਮਜ਼ਹਬਾਂ ਦੀ, ਮਨ ਦੀ ਈਰਖਾ ਚੁੱਕੀ ਜਾਂਦੀ ਹੈ, ਉੱਥੇ ਕੋਈ ਵੈਰੀ ਨਜ਼ਰ ਹੀ ਨਹੀਂ ਆਉਂਦਾ। ਸਤਿਗੁਰੂ ਜੀ ਕਹਿੰਦੇ ਠੀਕ ਹੈ ਭਾਈ ਕਨ੍ਹਈਆ ਜੀ, ਹੁਣ ਆਇਆ ਕਰੋ, ਮਲਮ ਪੱਟੀ ਵੀ ਲੈ ਜਾਓ ਵੀ ਸਿੰਘਾ, ਇਹ ਵੀ ਕਰਿਆ ਕਰੋ ਫੱਟੜਾਂ ਨੂੰ, ਜਾ ਕੇ ਜ਼ਖਮੀਆਂ ਨੂੰ ਮਲਮ ਪੱਟੀ ਵੀ ਕਰੋ ਨਾਲ। ਮਲਮ ਪੱਟੀ ਵੀ ਦੇਤੀ ਮਹਾਰਾਜ ਨੇ। ਜਿਹਦੇ ਫੱਟੜ ਹੁੰਦੇ ਸੀ ਨਾਲ ਦੀ ਨਾਲ ਉਹਨਾਂ ਨੇ ਜਲ ਪਿਆਣਾ, ਮਲਮ ਪੱਟੀ ਕਰਨੀ, ਸੇਵਾ ਕਰਨੀ।
ਦੇਖੋ, ਐਸੀ ਬਿਰਤੀ ਬਣ ਜਾਂਦੀ ਹੈ ਗੁਰਸਿੱਖ ਦੀ। ਭਗਤ ਕਬੀਰ ਸਾਹਿਬ ਜੀ ਵੀ ਇਸ ਬਿਰਤੀ ਦੀ ਗੱਲ ਕਰਦੇ ਹਨ। ਕਹਿੰਦੇ ਮਹਾਰਾਜ ਸਰਬ ਭੂਤ ਏਕੇ ਕਰ ਜਾਣਿਆ, ਕਹਿੰਦੇ ਸਾਰਿਆਂ ਦੇ ਵਿੱਚ ਇੱਕੋ ਹੀ ਜਾਣ ਲਿਆ, ਹੁਣ ਤਾਂ ਵਿਵਾਦ ਹੀ ਖਤਮ ਹੋ ਗਿਆ। ਚੁੱਕਾ ਬਾਦ ਵਿਵਾਦਾ, ਕਹਿੰਦੇ ਜਿਹੜਾ ਵਿਵਾਦ ਸੀ ਨਾ, ਅੰਦਰ ਝਗੜਾ ਸੀ, ਦੌੜ ਭੱਜ ਝਗੜਾ ਸੀ, ਉਹ ਝਗੜਾ ਹੀ ਤੁਸੀਂ ਨਿਬੇੜਤਾ। ਕਹੇ ਕਬੀਰ ਮੈਂ ਪੂਰਾ ਪਾਇਆ ਭਏ RAM ਪ੍ਰਸਾਦਾ। ਤੇ ਅਖੀਰਲੀ ਤੁਕ ਵਿੱਚ ਭਗਤ ਜੀ ਫਿਰ ਬੇਨਤੀ ਕਰਦੇ ਨੇ, ਕਹਿੰਦੇ ਮੈਂ ਕਹਿਣਾ ਕਰਦਾ, ਕਹੇ ਕਬੀਰ ਮੈਂ ਪੂਰਾ ਪਾਇਆ। ਕਹਿੰਦੇ ਉਹਦੀ ਕਿਰਪਾ ਹੋ ਗਈ, ਭਏ RAM ਪ੍ਰਸਾਦਾ, ਪ੍ਰਸਾਦਾ ਤੋਂ ਭਾਵ ਕਿਰਪਾ। ਕਹਿੰਦੇ ਉਹ RAM ਹਿਰਦੇ ਵਿੱਚ ਹਿਰਦੇ ਵਿੱਚ ਵਸ ਗਿਆ, ਉਹਨੇ ਕਿਰਪਾ ਕਰਤੀ ਪ੍ਰਮਾਤਮਾ ਨੇ, ਹਰੀ ਨੇ। ਕਹੇ ਕਬੀਰ ਮੇਰਾ ਮੈਂ ਪੂਰਾ ਪਾਇਆ, ਕਹਿੰਦੇ ਮੈਂ ਪੂਰੇ ਨੂੰ ਹੁਣ ਪ੍ਰਾਪਤ ਕਰ ਲਿਆ। ਪੂਰਾ ਪਰਮੇਸ਼ਰ, ਪੂਰਾ ਸਤਿਗੁਰ, ਪੂਰਾ ਠਾਕੁਰ, ਪੂਰਾ RAM, ਉਹਦੀ ਪ੍ਰਾਪਤੀ ਹੋ ਗਈ ਆ ਉਹਦੀ ਕਿਰਪਾ ਦੇ ਨਾਲ। ਇਸ ਕਰਕੇ ਸਾਰਾ ਕੁਝ ਬਦਲ ਗਿਆ, ਚੇਂਜ ਹੋ ਗਿਆ। ਹਿੰਗਤਾ, ਹਉਮੈ, ਦਵੈਸ਼, ਈਰਖਾ ਸਭ ਉਹਨੇ ਨਾਸ ਕਰਤੀ। ਕਹਿੰਦੇ ਨਿਰਮਲ ਮਨ ਕਰਤਾ, ਸੁੱਧ ਕਰਤਾ, ਅੰਦਰੋਂ ਬਾਹਰੋਂ ਮਨ ਅਤੇ ਤਨ ਦੋਵੇਂ ਨਿਰਮਲ ਹੋ ਗਏ। ਪਿਆਰਿਓ, ਇਸ ਤਰ੍ਹਾਂ ਭਗਤ ਜੀ ਸਾਨੂੰ ਜਾਚ ਦੱਸਦੇ ਹਨ। ਕਹਿੰਦੇ ਭਾਈ ਜਦੋਂ ਦੀ ਪ੍ਰਾਪਤੀ ਹੁੰਦੀ ਹੈ ਗੁਰਸਿੱਖ ਨੂੰ, ਭਗਤ ਨੂੰ, ਉਦੋਂ ਹਿੰਗਤਾ ਰਹਿੰਦੀ ਹੋਈ ਨਹੀਂ, ਉਦੋਂ ਹਉਮੈ ਮੈਲ ਅੰਦਰ ਰਹਿੰਦੀ ਨਹੀਂ, ਕੋਈ ਵੈਰੀ ਜਾਪਦਾ ਹੀ ਨਹੀਂ। ਉੱਥੇ ਤੇ ਫਿਰ ਐਂ ਜਾਪਦਾ ਕਿ ਮਹਾਰਾਜ ਸਾਹਮਣੇ ਖੜ੍ਹੇ ਹਨ। ਦੇਖੋ ਬਿਰਤੀ ਭਗਤਾਂ ਦੀ ਬਿਰਤੀ ਐਸੇ ਤਰ੍ਹਾਂ ਹੋਈ, ਜਦੋਂ ਭਗਤ ਨਾਮਦੇਵ ਜੀ ਦੀ ਬਿਰਤੀ ਐਸੀ ਸੀ, ਉਹ ਜਾਨਵਰਾਂ 'ਚ, ਪਸ਼ੂਆਂ 'ਚ ਵੀ ਉਹਨੂੰ ਦੇਖਦੇ ਸੀ, ਤੱਕਦੇ ਸੀ। ਜਾਂ ਇੱਕ ਦੇਖੋ ਸਾਖੀ ਹੁੰਦੀ ਉਹਨਾਂ ਦੀ ਕਿ ਭਗਤ ਜੀ ਪ੍ਰਸ਼ਾਦਾ ਛਕਦੇ ਹੁੰਦੇ ਨੇ ਤਾਂ ਸਾਹਮਣੇ ਕੂਕਰ ਬੈਠਾ ਦਾਲ ਦਾ ਠੂਠਾ ਲੈ ਕੇ ਦੌੜ ਲੈਂਦਾ ਪ੍ਰਸ਼ਾਦਾ ਲੈ ਕੇ। ਤੇ ਭਗਤ ਜੀ ਦੀ ਬਿਰਤੀ ਕੈਸੀ ਸੀ ਨਾਮਦੇਵ ਜੀ ਦੀ, ਪਿੱਛੇ ਪਿੱਛੇ ਠੂਠਾ ਲੈ ਕੇ ਦਾਲ ਦਾ ਭੱਜਦੇ ਹਨ। ਕਹਿੰਦੇ ਕੂਕਰ ਨੂੰ ਕਹਿ ਰਹੇ ਨੇ, ਕਹਿੰਦੇ ਭਾਈ ਪ੍ਰਸ਼ਾਦਾ ਸੁੱਕਾ ਨਾ ਛਕ, ਦਾਲ ਵੀ ਨਾਲ ਲੈ। ਪਿੱਛੇ ਪਿੱਛੇ ਭੱਜਦੇ ਹਨ। ਉਹਨਾਂ ਨੂੰ ਉਹਨਾਂ ਦੀ ਬਿਰਤੀ ਐਸੀ ਬਣ ਗਈ ਕਿ ਉਹਨਾਂ ਨੂੰ ਹਰ ਪਸ਼ੂ ਪੰਛੀ ਦੇ ਵਿੱਚ ਵੀ ਉਹ ਨਜ਼ਰ ਆਉਣ ਲੱਗਾ। ਉਹਨਾਂ ਦੀ ਹਿੰਗਤਾ ਹਉਮੈ ਖਤਮ ਹੋ ਗਈ। ਐਸੇ ਤਰ੍ਹਾਂ ਦੀ ਬਿਰਤੀ ਜਦੋਂ ਬਣਦੀ ਹੈ, ਫਿਰ ਮਨੁੱਖ ਅਤੇ ਪ੍ਰਮਾਤਮਾ 'ਚ ਕੋਈ ਅੰਤਰ ਨਹੀਂ ਰਹਿੰਦਾ ਪਿਆਰਿਓ। ਭਗਤ ਤੇ ਗੁਰੂ ਵਿੱਚ ਕੋਈ ਅੰਤਰ ਨਹੀਂ ਹੈ, ਸੰਤਾਂ 'ਚ ਤੇ ਪ੍ਰਮਾਤਮਾ 'ਚ ਕੋਈ ਫਰਕ ਨਹੀਂ ਹੈ। ਸਤ ਪਰਮੇਸ਼ਰ ਦੀ ਆਤਮਾ ਜਦੋਂ ਲੀਨ ਹੁੰਦੀ ਹੈ ਪਿਆਰਿਓ, ਰੂਹ ਜਿਹੜੀ ਹੈ ਉਹਦੇ ਵਿੱਚ ਉਸੇ ਤਰ੍ਹਾਂ ਹੀ ਬਣ ਜਾਂਦੀ ਹੈ। ਜੋਤੀ ਮੈਂ ਜੋਤ ਸਮਾਨਾ, ਜੋਤੀ ਮੈਂ ਜੋਤ ਰਲ ਜਾਈ, ਪਵਨੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ। ਉਹ ਪਰਮਾਤਮਾ ਜੀ ਅੰਸ਼ ਦੇ, ਇਹ ਆਤਮਾ ਜਿਹੜੀ ਪਰਮਾਤਮਾ ਦੀ ਪਿਆਰਿਓ ਅੰਸ਼ ਹੈ। ਜਦੋਂ ਜਪ ਜਪ ਕੇ ਕੋਈ ਇਹਨੂੰ ਰੂਹ ਨੂੰ ਨਿਰਮਲ ਕਰਦਾ ਹੈ, ਇਹ ਹਿਰਦੇ ਘਰ ਦੇ ਵਿੱਚ ਬੈਠੀ ਹੋਈ ਪਰਮਾਤਮਾ 'ਚ ਇੱਕ ਹੋ ਜਾਂਦੀ ਹੈ। ਫਿਰ ਪਿਆਰਿਓ ਉਹਦੇ 'ਚ ਤੇ ਮਨੁੱਖ ਵਿੱਚ ਕੋਈ ਫਰਕ ਨਹੀਂ ਰਹਿੰਦਾ। ਸਦਾ ਹੀ ਨਾਮ ਜਪੀਏ, ਬੰਦਗੀ ਕਰੀਏ, ਭਜਨ ਕਰੀਏ, ਜਿਹਦੇ ਨਾਲ ਸਾਡੀ ਹਿੰਗਤਾ ਹਉਮੈ ਨਾਸ ਹੋ ਚੁੱਕੇ। ਜਿੱਦਣ ਇਹ ਖਤਮ ਹੋ ਗਈ, ਸਮਝ ਲਓ ਕਿ ਅਸੀਂ ਅਸੀਂ ਉਹਦੇ ਦਰਸ਼ਨ ਪਾ ਲਏ।
ਹਿੰਗਤਾ ਹੀ ਹੈ ਜਿਹੜੀ ਸਾਨੂੰ ਦਰਸ਼ਨ ਨਹੀਂ ਕਰਨ ਦਿੰਦੀ। ਇਹੀ ਓਹਲਾ, ਇਹੀ ਦੀਵਾਰ ਹੈ, ਇਹ ਖਤਮ ਹੋ ਗਈ ਤਾਂ ਲੋਕ ਤੋਂ ਪਰਲੋਕ ਸਹੇਲਾ ਹੋ ਜਾਵੇਗਾ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਭਾਈ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ, ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।